ਭੀਖੀ ਵਾਲੇ ਜੋ ਕਿ ਬ੍ਰਹਮਲੀਨ ਹੋ ਗਏ ਸਨ ਕੱਲ ਵੀਹ ਜੁਲਾਈ ਨੂੰ, ਅੱਜ ਉਹਨਾਂ ਦੀ ਅੰਤਮ ਯਾਤਰਾ ਅੰਤਮ ਯਾਤਰਾ ਭੀਖੀ ਸ਼ਹਿਰ ਦੇ ਬਾਜ਼ਾਰਾਂ ਵਿੱਚ ਬੜੀ ਹੀ ਮਰਜ਼ਾਦਾ ਨਾਲ ਕੱਢੀ ਜਾ ਰਹੀ ਹੈ। ਆਪਣੇ ਗੁਰੂ ਦੇ ਦਰਸ਼ਨ ਕਰਨ ਲਈ ਸੰਗਤਾਂ ਸੜਕਾਂ ਤੇ ਪਹੁੰਚ ਚੁੱਕੀਆਂ ਨੇ ਤਾਂ ਜੋ ਆਪਣੇ ਗੁਰੂ ਦੇ ਦਰਸ਼ਨ ਕੀਤੇ ਜਾ ਸਕਣ, ਕਿਉਂਕਿ ਸੰਤ ਦਰਸ਼ਨ ਮੁਨੀ ਜੀ ਦਾ ਵਿਛੋੜਾ ਨਾ ਪੂਰਾ ਹੋਣ ਵਾਲਾ ਘਾਟਾ ਹੈ। ਜੋ ਵੀ ਸੰਗਤ ਅੰਤਮ ਅਰਦਾਸ ਵਿੱਚ ਸ਼ਾਮਲ ਹੋਈ ਹੈ, ਸਭ ਦੀਆਂ ਅੱਖਾਂ ਨਮ ਨੇ। ਆਪਣੇ ਗੁਰੂ ਨੂੰ ਦਰਸ਼ਨ ਕਰਨ ਲਈ ਘਰਾਂ ਤੋਂ ਬਾਹਰ ਸ਼ਹਿਰ ਭਿੱਖੀ ਦੇ ਬਾਜ਼ਾਰ ਬਿਲਕੁਲ ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਬੰਦ ਕੀਤੇ ਗਏ ਨੇ। ਸੰਤ ਮਹਾਂਪੁਰਸ਼ ਵੱਡੀ ਗਿਣਤੀ ਵਿੱਚ ਅੰਤਮ ਅਰਦਾਸ ਅੰਤਮ ਯਾਤਰਾ ਦੇ ਵਿੱਚ ਦੂਰ ਦਰਾਡੇ ਤੋਂ ਪਹੁੰਚੇ ਨੇ ਤਾਂ ਜੋ ਸੰਤ ਮਹਾਰਾਜ ਦਰਸ਼ਨ ਮੁਨੀ ਜੀ ਨੂੰ ਅੰਤਮ ਵਿਦਾਇਗੀ ਦਿੱਤੀ ਜਾ ਸਕੇ। ਇਹ ਭਿੱਖੀ ਸ਼ਹਿਰ ਦੀਆਂ ਤਸਵੀਰਾਂ ਨੇ। ਪੰਜਾਬ ਪੁਲਿਸ ਜਸਪਾਲ ਸਿੰਘ ਜੀ ਏਐਸਆਈ ਆਪਣੀ ਡਿਊਟੀ ਅੰਤਮ ਯਾਤਰਾ ਵਿੱਚ ਪੂਰੀ ਤਨਦੇਹੀ ਨਾਲ ਨਿਭਾ ਰਹੇ ਨੇ ਤਾਂ ਜੋ ਕੋਈ ਸ਼ਰਾਰਤੀ ਅਨਸਰ।
ਬਰਾਬਰ ਲਈ।
ਹੋਰ ਠੀਕ ਹੋ? ਵਧੀਆ। ਜਿੱਥੇ ਵੱਡੀ ਗਿਣਤੀ ਵਿੱਚ ਸੰਤ ਮਹਾਂਪੁਰਸ਼ ਪਹੁੰਚੇ ਨੇ, ਉੱਥੇ ਬ੍ਰਹਮ ਕੁਮਾਰੀ ਆਸ਼ਰਮ ਤੋਂ ਭੈਣ ਜੀ ਵੀ ਵਿਸ਼ੇਸ਼ ਤੌਰ ਤੇ ਇਸ ਯਾਤਰਾ ਵਿੱਚ ਉਹਨਾਂ ਦੇ ਅੰਤਮ ਦਰਸ਼ਨ ਕਰਨ ਲਈ ਪਹੁੰਚੇ ਨੇ। ਹਰ ਧਰਮ ਦੇ ਲੋਕ ਇਸ ਯਾਤਰਾ ਦੇ ਵਿੱਚ ਆਪਣੇ ਗੁਰੂ ਦੇ ਦਰਸ਼ਨ ਕਰਨ ਲਈ ਵੱਡੀ ਗਿਣਤੀ ਵਿੱਚ ਪਹੁੰਚੇ ਨੇ।
ਤੁਹਾਨੂੰ VIJAY TAPA TODAY page ਤੇ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਪੂਰੀ ਮਰਜ਼ਾਦਾ ਦੇ ਨਾਲ,
ਡੇਰੇ ਕੋਲ ਦੀ ਬਾਬਾ ਜੀ, ਡੇਰੇ ਕੋਲ ਦੀ
ਕਰੀ ਪਾ ਕੇ ਪਹਿਲਾਂ ਜੀ।
ਪੂਰੀ ਮਰਜ਼ਾਦਾ ਦੇ ਨਾਲ ਸੰਗਤ ਵੱਲੋਂ ਅੰਤਮ ਯਾਤਰਾ ਦੇ ਵਿੱਚ ਸਾਥ ਦਿੱਤਾ ਜਾ ਰਿਹਾ ਹੈ। ਮੈਂ ਤਪੇ ਤੋਂ,
ਅੱਛਾ,
ਮੈਂ ਜੀਤ ਅਖਬਾਰ ਤੋਂ ਹਾਂ। ਬਹੁਤ ਹੀ ਭਾਵੇਂ ਗਰਮੀ ਬਹੁਤ ਜ਼ਿਆਦਾ ਹੈ, ਪਰ ਸੰਤਾਂ ਨੂੰ ਅੰਤਮ ਵਿਦਾਇਗੀ ਦੇਣ ਲਈ ਸੰਗਤ ਗਰਮੀ ਦੀ ਪਰਵਾਹ ਨਾ ਕਰਦੇ ਹੋਏ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੀ ਹੈ। ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਵੱਡੀ ਹਾਂਜੀ
ਸਾਡੇ ਪਰਮ ਪੂਜੇ ਬਾਬਾ ਸ੍ਰੀ ਦਰਸ਼ਨ ਮੁਨੀ ਜੀ, ਜੋ ਕਿ ਇਸ ਇਲਾਕੇ ਦੀ ਇੱਕ ਬਹੁਤ ਹੀ ਵੱਡੀ ਮਹਾਨ ਹਸਤੀ ਸੀ, ਇਹਨਾਂ ਦਾ ਘੱਟ ਜਾਣ ਦਾ ਘਾਟਾ ਸਾਡਾ ਇਲਾਕਾ ਕਦੇ ਵੀ ਇਹ ਭੁੱਲ ਨਹੀਂ ਸਕਦਾ। ਤੇ ਅੱਜ ਦਾ ਦਿਨ ਇਹ ਭਗਤਾਂ ਨੇ ਇੱਕ ਜਿਹੜਾ ਹਜੂਮ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਨਾਲ ਕਿੰਨਾ ਲੋਕਾਂ ਦਾ ਪਿਆਰ ਤੇ ਮੁਹੱਬਤ ਉਹਨਾਂ ਦਿਲਾਂ ਵਿੱਚ ਵਸਦੀ ਹੈ। ਕੋਈ ਗਰਮੀ ਸਰਦੀ ਦਾ ਮੌਸਮ ਨਹੀਂ, ਸਿਰਫ ਇੱਕ ਬਾਬਾ ਜੀ ਨਾਲ ਇੱਕ ਮੋਹ ਪਿਆਰ ਜਾਂ ਬਾਬਾ ਜੀ ਦਾ ਪਿਆਰ ਹੈ ਉਹ ਅੱਜ ਛਲਕ ਰਹੇਗਾ। ਧੰਨਵਾਦ ਜੀ।
ਸੰਤ ਮਹਾਂਪੁਰਸ਼, ਸਕੂਲ ਦੇ ਬੱਚੇ, ਸਮਾਰਟ ਸਰਕਾਰੀ ਪ੍ਰਾਇਮਰੀ ਸਕੂਲ ਭਿੱਖੀ ਦੇ ਬੱਚੇ, ਉਹ ਵੀ ਸੰਤ ਮਹਾਂਪੁਰਸ਼ਾਂ ਨੂੰ ਅੰਤਿਮ ਯਾਤਰਾ ਦੇ ਦਰਸ਼ਨ ਕਰਨ ਲਈ ਸਕੂਲ ਦੇ ਬਾਹਰ ਆਏ ਨੇ। ਅਸੀਂ ਸਕੂਲ ਦੇ ਮੁੱਖ ਅਧਿਆਪਕ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸੰਤ ਦਰਸ਼ਨ ਮੁਨੀ ਜੀ ਦੀ ਯਾਤਰਾ ਵਿੱਚ ਬੱਚਿਆਂ ਨੂੰ ਉਹਨਾਂ ਦੇ ਦਰਸ਼ਨ ਕਰਨ ਲਈ ਦੱਸਿਆ। ਬਾਬੇ ਕੌਣ ਨੇ ਬ- ਬੱਚਾ ਕਿਹੜੇ ਸੰਤ ਨੇ? ਸਰਕਾਰੀ ਸਮਾਰਟ ਸਕੂਲ ਭਿੱਖੀ ਦੇ ਬੱਚੇ ਵੀ ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਲਈ ਅੰਤਮ ਯਾਤਰਾ ਦੇ ਵਿੱਚ ਪਹੁੰਚੇ ਨੇ।
ਸ਼ਹਿਰ ਭਿੱਖੀ ਦੀ ਸੰਗਤ ਆਪਣੇ ਗੁਰੂ ਦੇ ਦਰਸ਼ਨ ਕਰਨ ਲਈ, ਉਹਨਾਂ ਦੀ ਅੰਤਮ ਯਾਤਰਾ ਦੇ ਵਿੱਚ ਰੱਬੀ ਰੂਹ ਦੇ ਦਰਸ਼ਨ ਕਰਨ ਲਈ ਸੜਕਾਂ ਤੇ ਆਈ ਹੈ। ਉਹਨਾਂ ਤੇ ਫੁੱਲਾਂ ਦੀ ਵਰਖਾ ਸੰਗਤ ਵੱਲੋਂ ਕੀਤੀ ਜਾ ਰਹੀ ਹੈ ਤਾਂ ਜੋ ਆਪਣੇ ਰੱਬੀ ਰੂਹ ਗੁਰੂ ਨੂੰ ਅੰਤਮ ਵਿਦਾਇਗੀ ਦਿੱਤੀ ਜਾ ਸਕੇ। ਸੰਗਤ ਦੀਆਂ ਅੱਖਾਂ ਨਮ ਨੇ। ਬਹੁਤ ਵੱਡੀ ਗਿਣਤੀ ਵਿੱਚ ਸ਼ਹਿਰ ਦੀ ਸੰਗਤ ਸ਼ਹਿਰ ਦੀ ਸੰਗਤ ਇਸ ਅੰਤਮ ਯਾਤਰਾ ਵਿੱਚ ਸੰਤ ਦਰਸ਼ਨ ਮੁਨੀ ਜੀ ਦੇ ਦਰਸ਼ਨ ਕਰਨ ਲਈ ਪਹੁੰਚੀ ਹੈ। ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ। ਹਰ ਧਰਮ ਦੇ ਲੋਕ ਇਸ ਯਾਤਰਾ ਦੇ ਵਿੱਚ ਪਹੁੰਚੇ ਨੇ। ਫੁੱਲਾਂ ਦੀ ਵਰਖਾ ਕੀਤੀ ਜਾ ਰਹੀ ਹੈ ਅੰਤਮ ਯਾਤਰਾ ਦੇ ਵਿੱਚ। ਉਧਰ ਸਿੱਟਿਓ, ਉਧਰ ਸਿੱਟਿਓ, ਬਾਬੇ ਸਿੱਟੇ, ਬਾਬੇ ਤੇ। ਵੱਡੀ ਗਿਣਤੀ ਵਿੱਚ ਸੰਗਤਾਂ ਆਪਣੇ ਗੁਰੂ ਦੇ ਦਰਸ਼ਨ ਕਰਨ ਲਈ ਸੜਕਾਂ ਤੇ ਪਹੁੰਚੀਆਂ ਨੇ ਤਾਂ ਜੋ ਰੱਬੀ ਰੂਹ ਦੇ ਦਰਸ਼ਨ ਕੀਤੇ ਜਾ ਸਕਣ। ਸਾਰੀ ਸੰਗਤ ਦੀਆਂ ਅੱਖਾਂ ਨਮ ਨੇ, ਕਿਉਂਕਿ ਸੰਤ ਦਰਸ਼ਨ ਮੁਨੀ ਜੀ ਰੱਬ ਦਾ ਹੀ ਰੂਪ ਸਨ। ਬਹੁਤ ਹੀ ਮਿੱਠੇ ਨਿੱਘੇ ਸੁਭਾਅ ਦੇ। ਡੇਰਾ ਸੰਤ ਬਾਬਾ ਬਲਵੰਤ ਮੁਨੀ ਭਿੱਖੀ ਨਾਲ ਦੂਰ ਦਰਾਡੇ ਤੋਂ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ ਤੋਂ ਸੰਗਤਾਂ ਜੁੜੀਆਂ ਹੋਈਆਂ ਸਨ, ਜੋ ਅੱਜ ਅੰਤਮ ਯਾਤਰਾ ਦੇ ਦਰਸ਼ਨ ਕਰਨ ਲਈ ਅੰਤਮ ਯਾਤਰਾ ਵਿੱਚ ਪਹੁੰਚੀਆਂ।
ਬਾਬਾ ਦਰਸ਼ਨ ਮੁਨੀ ਜੀ ਦੇ ਦਰਸ਼ਨ ਕਰਨ ਲਈ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੈ ਕਿ ਬਾਬਾ ਦਰਸ਼ਨ ਮੁਨੀ ਜੀ ਦੇ ਅੰਤਿਮ ਯਾਤਰਾ ਦੇ ਦਰਸ਼ਨ ਕੀਤੇ ਜਾ ਸਕਣ। ਬਹੁਤ ਹੀ ਵੱਡੀ ਗਿਣਤੀ ਵਿੱਚ ਸ਼ਰਧਾਲੂ ਪਹੁੰਚੇ ਨੇ। ਦੇਖੀ ਬੇਟਾ, ਦੇਖੀ ਬੇਟਾ, ਦੇਖੀ।